ਹਾਂਜੀ, ਆਪਾਂ ਗੱਲ ਕਰ ਰਹੇ ਤੇ ਦੁਬਈ। ਦੁਬਈ ਅਸੀਂ 22-23 ਜਣੇ ਤੇਗੇ। ਉੱਥੋਂ ਨਾ ਦੋ ਦੋ ਤਿੰਨ ਤਿੰਨ ਬੰਦਿਆਂ ਦਾ ਗਰੁੱਪ ਬਣਾ ਕੇ ਅੱਗੇ ਫੇਰ ਭੇਜਦਾ ਤੀਗਾ ਏਜੰਟ ਸਾਤੋਂ ਪਹਿਲਾਂ। ਮਤਲਬ ਵੀ ਅੱਗੇ ਬੰਦੇ ਜਾਈ ਜਾਂਦੇ ਤੇ ਪਿੱਛੇ ਆਈ ਜਾਂਦੇ ਤੇ, ਇਹ ਸਿਸਟਮ ਬਣਾਇਆ ਹੋਇਆ ਸੀਗਾ। ਤੇ ਕਈ ਵਾਰ ਤਾਂ ਵੀ ਤੁੱਕਾ ਲੱਗ ਜਾਂਦਾ ਸੀਗਾ, ਦੁਬਈ ਤੋਂ ਚੜ੍ਹ ਕੇ ਮਾਸਕੋ, ਮਾਸਕੋ ਤੋਂ ਬੰਦਾ ਵਗ ਜਾਂਦਾ ਸੀਗਾ ਇਟਲੀ, ਇਟਲੀ ਤੋਂ ਹਾਲੈਂਡ ਦਾ ਐਮਸਟਰਡੈਮ ਸ਼ਹਿਰ ਹੈਗਾ, ਉੱਥੇ ਏਅਰਪੋਰਟ ਆ। ਉੱਥੋਂ ਨਾ ਬਾਏ ਏਅਰ ਸ਼ੈਨਿੰਗਨ ਸਟਿੱਕਰ ਬਣਾ ਦਿੰਦੇ ਨੇ ਡੁਪਲੀਕੇਟ। ਇਹ ਏਜੰਟ ਨਾ ਡੁਪਲੀਕੇਟ ਸਟਿੱਕਰ ਬਣਾ ਕੇ ਦੇ ਦਿੰਦੇ ਨੇ ਵੀ ਜੇ ਤੁਹਾਡੀ ਮੈਕਸੀਕੋ ਸਟੇ ਹੋ ਗਈ, ਰੂਟ ਇਹੋ ਜਿਹੇ ਹਿਸਾਬ ਨਾਲ ਬਣਾਉਂਦੇ ਨੇ ਵੀ ਮੈਕਸੀਕੋ ਸਟੇ ਪਾ ਦਿੰਦੇ ਨੇ ਵਿੱਚ। ਜਦੋਂ ਮੈਕਸੀਕੋ ਸਟੇ ਹੋ ਜਾਂਦੀ ਆ ਬੰਦੇ ਦੀ, ਕੰਮ ਤਾਂ ਕੁਛ ਵੀ ਨਹੀਂ ਯਾਰ, ਕੰਮ ਤਾਂ ਐਂ ਲਾ ਲਓ ਵੀ 200-300 ਡਾਲਰ ਦਾ ਗਾ। ਮੈਕਸੀਕੋ ਤੁਸੀਂ ਏਅਰਪੋਰਟ ਤੇ ਉਤਰੋ, ਤੁਹਾਨੂੰ ਥੋੜ੍ਹੀ ਜਿਹੀ ਇੰਗਲਿਸ਼ ਸਪੈਨਿਸ਼ ਆਉਣੀ ਚਾਹੀਦੀ ਹੈਗੀ। ਕੁਆਂਤੋ ਦਨੇਰੋ, ਵੀ ਤੁਸੀਂ ਵੀ ਇੰਨਾ ਕੁਆਂਤੋ ਦਨੇਰੋ ਕਹਿਣਾ ਚਾਹੀਦਾ ਵੀ ਬਸ ਵੀ ਕਿੰਨੇ ਪੈਸੇ ਤੈਨੂੰ ਚਾਹੀਦੇ ਨੇ ਮੂਹਰੇ। ਜਿਹੜਾ ਮਰਜ਼ੀ ਅਫਸਰ ਆ, ਇੰਨੀ ਕਰਪਸ਼ਨ ਆ ਗਈ ਮੈਕਸੀਕੋ ਏਅਰਪੋਰਟ ਤੇ। ਤੁਸੀਂ ਉਹਨਾਂ ਨੂੰ 100-200 ਡਾਲਰ ਦੇ ਦਿਓ, ਉਹ ਤੁਹਾਨੂੰ ਆਪ ਛੱਡ ਆਉਣਗੇ ਜਾ ਕੇ, ਮੰਨ ਲਾ ਵੀ ਉੱਥੇ ਬਾਹਰ ਕੱਢ ਦੇਣਗੇ। ਇੰਨੀ ਜ਼ਿਆਦਾ ਉੱਥੇ ਕਰਪਸ਼ਨ ਆ ਭੈਣ ਚੋਦ ਦੀ ਮੈਕਸੀਕੋ ਏਅਰਪੋਰਟ ਤੇ। ਚੱਲ ਆਪਾਂ ਆਉਣੇ ਆਗੇ, ਉੱਥੇ ਵੀ ਆਉਣੇ ਆਗੇ ਵੀ ਉੱਥੇ ਸਾਡੇ ਨਾਲ ਕੀ ਬਣਿਆ ਤੀ, ਮੈਕਸੀਕੋ ਏਅਰਪੋਰਟ ਦੀ ਵੀ ਗੱਲ ਕਰਦੇ ਹਾਂ ਆਪਾਂ। ਸਾਨੂੰ ਦੁਬਈ ਤੋਂ ਕਹਿੰਦਾ ਵੀ ਤੁਸੀਂ, ਸਾਡੀ ਰਾਤ ਦੀ 2 ਕੁ ਵਜੇ ਦੀ ਫਲਾਈਟ ਤੀ, ਸਾਨੂੰ ਕਹਿੰਦਾ ਵੀ ਤੁਸੀਂ ਨੇ 1 ਵੱਜ ਕੇ 40-42 ਮਿੰਟਾਂ ਤੇ ਸਹੀ ਉਦੋਂ ਜਾਣਾਗਾ ਉੱਥੇ ਆਪਣਾ ਬੋਰਡਿੰਗ ਤੇ, ਬੋਰਡਿੰਗ ਵਾਲੀ ਲਾਈਨ ਤੇ 3 ਨੰਬਰ ਕਾਊਂਟਰ ਤੇ ਉਦੋਂ ਜਾਇਓ 1 ਵੱਜ ਕੇ 42 ਮਿੰਟਾਂ ਤੇ। ਵੀ 2 ਵਜੇ ਦਾ ਫਲਾਈਟ ਆ, 1:42 ਤੇ ਸਾਡੇ ਸਮਝ ਨਾ ਆਵੇ ਭਾਈ ਗੱਲ। ਹੁਣ ਸਾਨੂੰ ਕੀ ਪਤਾ ਸੀਗਾ ਵੀ ਉਹ ਕੋਈ ਸੈਟਿੰਗ ਹੋਈ ਹੋਈ ਸੀਗੀ ਭਾਈ। ਅਸੀਂ ਚਲੋ ਅਸੀਂ ਬੈਠੇ ਰਹੇ ਸਾਹਮਣੇ, ਸਾਡੇ ਨੂੰ ਭਾਈ ਬੰਦੇ ਆਈ ਜਾਣ ਜਾਈ ਜਾਣ। ਅਸੀਂ ਜਾਣਾ ਸੀਗਾ ਉੱਥੋਂ ਮਾਸਕੋ ਵਾਲੀ ਅਵੈਂਕਾ ਏਅਰਲਾਈਨ, ਏਅਰਫਲੋਟ ਤੇ ਅਵੈਂਕਾ, ਦੋ ਏਅਰਲਾਈਨਾਂ 'ਚ ਕਰਪਸ਼ਨ ਹੁੰਦੀ ਹੈਗੀ। ਅਸੀਂ ਭਾਈ ਗਏ ਉਹ ਬੰਦੇ ਕੋਲ, ਉਹਨੇ ਸਾਨੂੰ ਦਿੱਤੀ ਬੋਰਡਿੰਗ, ਕਹਿਤਾ ਵੀ ਇੰਨੇ ਨੰਬਰ ਟਰਮੀਨਲ ਤੇ ਜਾਓ, ਤੁਹਾਡਾ ਜਹਾਜ਼ ਖੜ੍ਹਾ ਗਾ। ਅਸੀਂ ਭਾਈ ਫਟਾਫਟ ਉੱਥੋਂ ਟ੍ਰੇਨ ਜੀ ਫੜੀ, ਗਾਂਹ ਜਾ ਕੇ ਇਮੀਗ੍ਰੇਸ਼ਨ ਵਾਲਿਆਂ ਨੇ, ਅਸੀਂ ਓਵਰਸਟੇ ਹੋਏ ਹੋਏ ਤੇ ਉਹਨਾਂ ਨੇ ਸਾਨੂੰ ਜੁਰਮਾਨਾ ਕਰਿਆ, ਦਰਾਮ ਪਤਾ ਨਹੀਂ 2000 ਦਰਾਮ ਪਤਾ ਨਹੀਂ ਆਏ, ਉਹ ਅਸੀਂ ਭਰ ਕੇ ਚੱਲ ਭਾਈ ਅਸੀਂ ਜਹਾਜ਼ 'ਚ ਬੈਠ ਗਏ। ਜਹਾਜ਼ 'ਚ ਬੈਠੇ ਹੋਏ ਜਾ ਕੇ ਅਸੀਂ ਤਾਰ ਤੇ, ਉਹਨੇ 7-8 ਘੰਟੇ ਉੱਡਿਆ ਜਹਾਜ਼, ਮਾਸਕੋ ਤਾਰ ਤੇ, ਰਸੀਆ ਦੇ ਵਿੱਚ ਮਾਸਕੋ ਤਾਰ ਤੇ। ਤੇ ਅਸੀਂ ਭਾਈ ਜਦੋਂ ਉਤਰੇ ਉੱਥੇ, ਸਾਡੇ ਨਾਲੋਂ ਪਹਿਲਾਂ ਜਿਵੇਂ ਉਰੇ ਬੱਸ ਤੇ ਆਪਾਂ ਸਮਾਨ ਮੰਗਾਉਣਾ ਹੋਵੇ ਵੀ ਆਪਣਾ ਨੰਬਰ, ਸਾਡੇ ਨਾਲੋਂ ਪਹਿਲਾਂ ਭਾਈ ਬੰਦਾ ਖੜਾ ਇੱਕ। ਜਦੋਂ ਜਹਾਜ਼ 'ਚੋਂ ਉਤਰਨ ਸਾਰੇ, ਕੋਈ ਬਾਹਰ ਨਹੀਂ ਗਏ, ਅਸੀਂ ਸ਼ਹਿਰ 'ਚ ਨਹੀਂ ਗਏ, ਜਿਵੇਂ ਜਹਾਜ਼ 'ਚੋਂ ਉਤਰਦੇ ਹਾਂ ਆਪਾਂ ਵੀ ਉਹ ਫਿਰਦੇ ਹੁੰਦੇ ਨੇ ਕੁੱਤੇ ਜਿਹੇ ਲਈ ਕਸਟਮ ਵਾਲੇ, ਐਂ ਭਾਈ ਦੋ ਬੰਦੇ ਖੜੇ। ਉਹਨੇ ਸਾਨੂੰ ਭਾਈ ਫੋਟੋਆਂ ਦੇਖੀਆਂ ਸਾਡੀਆਂ, ਸਾਡੀਆਂ ਫੜੀਆਂ ਬਾਹਾਂ, ਉਹਨੇ ਲਿਆ ਕੇ ਸਾਨੂੰ ਬਿਠਾਤਾ ਭਾਈ ਇੱਕ ਜਗ੍ਹਾ, ਕਹਿੰਦਾ ਇੱਥੇ ਹੀ ਬੈਠੇ ਰਹੋ। ਅਸੀਂ ਭਾਈ ਬੈਠੇ ਰਹੇ, ਘੰਟਾ ਹੋ ਗਿਆ। ਅਸੀਂ ਭਾਈ ਉਦੋਂ ਬਾਅਦ 'ਚੋਂ ਆਇਆ, ਸਾਡੇ ਪਾਸਪੋਰਟ ਲੈ ਗਿਆ ਫੜ ਕੇ। ਉਹ ਆਇਆ, ਉਹ ਘੰਟੇ ਕੁ ਬਾਅਦ, ਘੰਟੇ ਡੇਢ ਘੰਟੇ ਬਾਅਦ ਆਇਆ, ਸਾਨੂੰ ਕਹਿੰਦਾ ਵੀ ਤੁਹਾਡੇ ਏਜੰਟ ਨੂੰ ਫੋਨ ਕਰੋ। ਅਸੀਂ ਭਾਈ ਚੱਲ ਕਰਿਆ ਉਹਨੂੰ ਫੋਨ ਤੇ ਉਹਨੇ ਪਤਾ ਨਹੀਂ ਪੈਸੇ ਪਵਾਏ, ਪਤਾ ਨਹੀਂ ਰੱਬ ਜਾਣਦਾ ਕੀ ਕਹਿੰਦਾ, ਉਹਨੇ ਸਾਨੂੰ ਪਾਸਪੋਰਟ ਦਿੱਤੇ ਸਾਡੇ ਤੇ ਕਹਿੰਦਾ ਉਰੀ ਵੇਟ ਕਰੋ, ਟਰਾਂਸਲੇਟ ਜੀ ਕਰਕੇ ਵੇਟ ਕਰੋ ਵੀ ਤੁਹਾਡੇ ਕੋਲ ਬੰਦਾ ਆਊਗਾ। 20 ਕੁ ਮਿੰਟਾਂ ਬਾਅਦ ਭਾਈ ਸਾਡੇ ਕੋਲ ਦੋ ਕੁੜੀਆਂ ਆਈਆਂ, ਸਿੱਧਾ ਉੱਥੋਂ ਚੱਕਿਆ ਸੀ ਜਹਾਜ਼ 'ਚ। ਫੇਰ ਜਹਾਜ਼ ਦੇ ਵਿੱਚ ਜਦੋਂ ਜਿਹੜੀ ਟਰੇ ਆਉਂਦੀ ਸੀ ਸਾਡੀ ਰੋਟੀ ਵਾਲੀ, ਉਹਦੇ ਉੱਪਰ ਵੀ ਸਾਡੇ ਪ੍ਰੋਪਰ ਨਾਂ ਲਿਖੇ ਹੁੰਦੇ ਤੇ ਇੰਨੀ ਤਕੜੀ ਸੈਟਿੰਗ ਹੁੰਦੀ ਆ ਏਜੰਟਾਂ ਦੀ। ਜੇ ਏਜੰਟ ਨੇ ਤੁਹਾਨੂੰ ਕਹਿਤਾ ਵੀ ਤੁਸੀਂ ਬਾਈ ਜਹਾਜ਼ ਦੇ ਵਿੱਚ ਸੀਟਾਂ ਫੁੱਲ ਨੇ, ਮੈਂ ਤੁਹਾਨੂੰ ਗੱਲ ਦੱਸਦਾ ਵੀ ਏਜੰਟਾਂ ਦੀ ਇੰਨੀ ਤਕੜੀ ਸੈਟਿੰਗ ਹੁੰਦੀ ਆ ਵੀਰੇ, ਜਿਹੜੇ ਦੋ ਨੰਬਰ ਦਾ ਕੰਮ ਕਰਦੇ ਨੇ ਬਾਹਰ ਭੇਜਣ ਦਾ, ਇਹਨਾਂ ਦੀ ਇੰਨੀ ਤਕੜੀ ਸੈਟਿੰਗ ਆ ਗਈ ਵੀ ਜੇ ਇਹਨਾਂ ਨੇ ਤੁਹਾਨੂੰ ਕਹਿਤਾ ਵੀ ਜਹਾਜ਼ 'ਚ ਯਾਰ ਸੀਟ ਤਾਂ ਹੈ ਨਹੀਂ, ਵੀ ਬੰਦੇ ਵੱਧ ਗਏ, ਵੀ ਤੁਹਾਨੂੰ ਖੜ ਕੇ ਜਾਣਾ ਪਊ, ਤਾਂ ਸੱਚ ਆ ਸਮਝ ਲਓ ਵੀ ਸੱਚ ਆ ਤਾਂ ਖੜ ਕੇ ਹੀ ਜਾਣਾ ਪਊਗਾ। ਇੰਨੀ ਜ਼ਿਆਦਾ ਤਕੜੀ ਸੈਟਿੰਗ। ਅਸੀਂ ਆਪ ਹੈਰਾਨ ਆ ਵੀ ਨਾ ਅਸੀਂ ਕੋਈ ਟਿਕਟ ਖਰੀਦਦੇ ਤੇ ਨਾ ਅਸੀਂ ਕੋਈ ਸਾਡੇ ਕੋਲ ਹੋਰ ਜੁਗਾੜ ਤੀ, ਸਾਡਾ ਬਾਂਹ ਫੜਦੇ ਵੀ ਜਹਾਜ਼ 'ਚ। ਕਰਦੇ ਹਾਂ ਆਪਾਂ ਕੰਟੀਨਿਊ। ਤਕੜੀ ਸੈਟਿੰਗ ਹੁੰਦੀ ਹੈਗੀ। ਚਲੋ ਉਸ ਤੋਂ ਬਾਅਦ ਸਾਨੂੰ ਉਹਨੇ ਭਾਈ ਉੱਥੋਂ ਚਾੜਤਾ ਮਾਸਕੋ ਤੋਂ, ਰਸੀਆ ਤੋਂ ਅਸੀਂ ਤਾਰਤੇ ਨੇ ਭਾਈ ਜਾ ਕੇ ਇਟਲੀ। ਇਟਲੀ ਦਾ ਏਅਰਪੋਰਟ ਇੱਕ ਇਹੋ ਜਿਹਾ ਏਅਰਪੋਰਟ ਆ ਜਿੱਥੇ ਰਾਤ ਦੇ 9 ਵਜੇ ਹੋਏ ਵੀ ਐਂ ਲੱਗੂ ਜਿਵੇਂ ਦਿਨ ਆ, ਵੀ ਦਿਨ ਚੜ੍ਹਿਆ ਹੋਇਆਗਾ, ਐ ਵੀ ਐਵੇਂ ਦਾ ਮੌਸਮ ਆ, ਪਤਾ ਨਹੀਂ ਰੱਬ ਜਾਣਦਾ ਕੀ ਆ, ਸਾਨੂੰ ਐਂ ਲੱਗਿਆ ਵੀ ਜਿਵੇਂ ਦਿਨ 'ਚ ਗਏ ਹੋਈਏ, ਪਰ ਵੱਜੇ ਹੋਏ ਤੇ ਰਾਤ ਦੇ 9 ਉੱਥੇ ਇਟਲੀ ਦੇ ਏਅਰਪੋਰਟ ਤੇ। ਦੱਸਦੇ ਆ ਮੈਂ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ।